ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ, ਆਪਾਂ ਨੀਡਲ ਵਰਕ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਗੀਜ਼ਾ ਕਾਟਨ ਦੇ ਉੱਪਰ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਕਿੰਨੇ ਸੋਹਣੇ ਕਲਰ, ਕਿੰਨਾ ਬਹੁਤ ਸੋਹਣਾ ਸਟਾਫ ਹੈ ਜੀ। ਬਹੁਤ ਵਧੀਆ ਚੀਜ਼ਾਂ ਆਪਾਂ ਵਰਕ ਵਾਲੇ ਸੂਟ ਤੁਹਾਨੂੰ ਦਿਖਾਉਂਦੇ ਹੈਗੇ ਜੀ। ਇਹ ਆਪਣੇ ਗਰਮੀ ਸੀਜ਼ਨ ਦੇ ਵਿੱਚ ਹੁਣ ਤਿਆਰ ਕੀਤੇ ਸੀ ਸਾਰੇ, ਆਪਾਂ ਜਲਦੀ ਤੋਂ ਜਲਦੀ ਸਟਾਕ ਕਲੀਅਰ ਕਰ ਰਹੇ ਹਾਂਗੇ ਤੇ ਵੀਡੀਓ ਸਕਿੱਪ ਨਾ ਕਰਿਓ ਜੀ, ਧਿਆਨ ਨਾਲ ਦੇਖਿਓ। ਦੇਖੋ ਜੀ ਅਗਲਾ ਸੂਟ, ਇਹਦੇ ਵਿੱਚ ਥੋੜਾ ਹੈਂਡ ਦਾ ਟੱਚ ਹੈ ਜੀ। ਇਹ ਹੈਗਾ ਔਰਗੈਂਜਾ ਦੇ ਉੱਪਰ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਫੈਬਰਿਕ ਹੈ ਜੀ। ਔਰਗੈਂਜਾ ਦੇ ਉੱਪਰ ਔਰਗੈਂਜਾ ਦਾ ਹੀ ਦੁਪੱਟਾ ਹੈ ਜੀ। ਬਹੁਤ ਵਧੀਆ ਡਿਜ਼ਾਈਨ ਤਿਆਰ ਕੀਤੇ ਹੋਏ ਨੇ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਕਰੋ ਜੀ, ਰਸਤੇ ਦੇ ਵਿੱਚ ਨਾ ਛੱਡਿਆ ਕਰੋ। ਦੇਖੋ ਜੀ, ਇਹ ਵੀ ਆਪਣੇ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇਹ ਕੈਮਰਿਕ ਕਾਟਨ ਦੇ ਉੱਪਰ ਨੇ ਜੀ। ਇਹ ਵਾਲੇ ਕਲਰ ਆਪਾਂ ਨੇ ਤਿਆਰ ਕਰਵਾਏ ਹੋਏ ਨੇ। ਬਹੁਤ ਵਧੀਆ ਚੀਜ਼ਾਂ ਜੋ ਮੇਰੀਆਂ ਭੈਣਾਂ ਨੂੰ ਪਸੰਦ ਆਉਣ, ਆਪਾਂ ਨੇ ਉਹੀ ਕਰਵਾਈਆਂ ਨੇ। ਹੁਣ ਜੋ ਆਪਣੇ ਸਟਾਕ ਪਿਆ ਸੀਗਾ, ਆਪਾਂ ਸਾਰਿਆਂ ਦੀ ਪਿੱਕਾਂ ਪਾ ਤੀਆਂ ਜੀ। ਕਲੀਅਰ ਕਰਨਾ ਇਹ ਆਪਾਂ, ਕਿਉਂਕਿ ਹੁਣ ਆਪਾਂ ਅਗਲੇ ਸਰਦੀਆਂ ਵਾਲੇ ਸੂਟ ਲੈ ਕੇ ਆਵਾਂਗੇ ਵਰਕ ਵਾਲੇ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈ ਜੀ ਇਹ ਵਾਲਾ। ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਜੀ। ਦੇਖੋ, ਨੀਡਲ ਵਰਕ ਦੇ ਵਿੱਚ ਬਾਟਮ ਦੇ ਉੱਪਰ ਬੂਟੀ ਬਣੀ ਹੋਈ ਹੈ ਜੀ। ਬਹੁਤ ਪਿਆਰੇ ਕਲਰ ਨੇ ਜੀ। ਵਧੀਆ ਤੋਂ ਵਧੀਆ ਚੀਜ਼ ਹੈ ਜੀ, ਇੱਕ ਤੋਂ ਇੱਕ। ਦੇਖੋ ਜੀ ਇਹ ਵਾਲਾ ਬਾਟਮ ਦੇ ਉੱਪਰ, ਘੇਰੇ ਦੇ ਉੱਪਰ, ਨੈਕ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਵੀ ਬੂਟੀ ਦਿੱਤੀ ਹੋਈ ਹੈ ਜੀ। ਬਹੁਤ ਸੋਹਣਾ ਵਰਕ ਹੈ ਜੀ, ਕਿਉਂਕਿ ਆਪਾਂ ਉਹੀ ਵਰਕ ਲੈ ਕੇ ਆਉਂਦੇ ਜੋ ਆਪਣੇ ਭੈਣਾਂ ਨੂੰ ਪਸੰਦ ਆਵੇ। ਵੀਡੀਓ ਨੂੰ ਪਿਆਰ ਦੇਣ ਲਈ ਭੈਣਾਂ ਦਾ ਧੰਨਵਾਦ ਕਰਦੀ। ਵੀਡੀਓ ਨੂੰ ਪਿਆਰ ਦੇ ਨਾਲ ਦੇਖ ਲਿਆ ਕਰੋ ਜੀ। ਇਹ ਵਾਲੇ ਵੀ ਆਪਣੇ ਕੋਲ ਕਲਰ ਪਏ ਨੇ ਜੀ। ਇਹ ਆਪਾਂ ਸਾਰਾ ਸਟਾਕ ਕਲੀਅਰ ਕਰ ਰਹੇ ਹਾਂ। ਦੇਖੋ, ਇਹ ਵਾਲੇ ਕਲਰ ਰਹਿੰਦੇ ਨੇ ਤੇ ਵੀਡੀਓ ਨੂੰ ਪਿਆਰ ਦੇ ਨਾਲ ਦੇਖ ਲਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਜੀ। ਆਪਣਾ ਮਕਸਦ ਰਹਿੰਦਾ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ ਕਿ ਆਪਣੀ ਭੈਣਾਂ ਨੂੰ ਆਪਾਂ, ਜੇ ਤੁਸੀਂ ਸਾਡੇ ਤੋਂ ਨਹੀਂ ਤਿਆਰ ਕਰਾਉਣੇ, ਤੁਸੀਂ ਆਈਡੀਆ ਲੈ ਸਕਦੇ ਹੋ ਜੀ। ਇਹ ਨਹੀਂ ਹੁੰਦਾ ਵੀ ਤੁਸੀਂ ਸਾਡੇ ਤੋਂ ਹੀ ਤਿਆਰ ਕਰਵਾਉਣੇ, ਜੇ ਤੁਸੀਂ ਕਿਸੇ ਹੋਰ ਭੈਣ ਤੋਂ ਵੀ ਤਿਆਰ ਕਰਵਾਉਣੇ ਨੇ। ਦੇਖੋ ਜੀ, ਕੋਈ ਕਲਰ ਕੋਈ ਕਲਰ 'ਤੇ ਉੱਪਰ ਇਹ ਵਾਲੇ ਕਲਰ ਦੀ ਕਢਾਈ ਕਰਵਾਉਣੀ ਹੈ, ਇਹ ਵਾਲਾ ਕੱਪੜਾ ਹੋਵੇ, ਆਹ ਵਾਲਾ ਡਿਜ਼ਾਈਨ ਵਰਕ ਹੋਵੇ, ਉਸ ਤਰ੍ਹਾਂ ਦੇ ਆਪਾਂ ਵਰਕ ਕਰਵਾ ਦਿੰਦੇ ਹਾਂ ਜੀ। ਤੁਸੀਂ ਜਿੱਥੋਂ ਮਰਜ਼ੀ ਕਰਵਾ ਸਕਦੇ ਹੋ, ਆਈਡੀਆ ਤੁਸੀਂ ਆਪਣੀ ਵੀਡੀਓ ਦੇ ਵਿੱਚੋਂ ਵੀ ਲੈ ਸਕਦੇ ਹੋ। ਅਤੇ ਕਈ ਵਾਰੀ ਤੁਹਾਡਾ ਕੋਈ ਆਈਡੀਆ, ਤੁਹਾਡਾ ਕੋਈ ਵਰਕ ਹੁੰਦਾ ਜੀ, ਤੁਸੀਂ ਆਪਣਾ ਵਰਕ ਵੀ ਸਾਨੂੰ ਭੇਜ ਕੇ ਜਿਹੜੇ ਮਰਜ਼ੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਜੇ ਤੁਹਾਡਾ ਕੋਈ ਆਪਣੇ ਕੋਲ ਕੋਈ ਪਸੰਦ ਦਾ ਵਰਕ ਹੁੰਦਾ ਵੀ ਇਸ ਸਟੱਫ ਦੇ ਉੱਪਰ ਕਰਵਾਉਣਾ ਇਹ ਵਾਲਾ ਵਰਕ, ਆਪਾਂ ਤੁਹਾਨੂੰ ਉਹ ਵੀ ਤਿਆਰ ਕਰਕੇ ਦੇਵਾਂਗੇ ਜੀ।
ਦੇਖੋ ਜੀ, ਇਹ ਵਾਲਾ ਕਲਰ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਬਣਿਆ ਹੋਇਆ, ਬਹੁਤ ਵਧੀਆ ਸਟੱਫ ਹੈ ਜੀ। ਬਹੁਤ ਪਿਆਰੇ ਪਿਆਰੇ ਸੂਟ ਨੇ ਜੀ। ਆਪਣੀ ਮਿਹਨਤ ਇਹੀ ਰਹਿੰਦੀ ਹੈ ਕਿ ਆਪਾਂ ਭੈਣਾਂ ਨੂੰ ਸੂਟ ਜ਼ਰੂਰ ਪਸੰਦ ਕਰਵਾਈਏ ਜੀ। ਦੇਖੋ ਜੀ ਅਗਲਾ, ਇਹਦੇ ਵਿੱਚ ਕਲਰ ਇਹ ਵਾਲਾ ਹੈਗਾ। ਦੇਖੋ ਜੀ, ਬਹੁਤ ਸੋਹਣਾ ਕਲਰ ਡਿਜ਼ਾਈਨ ਬਣੇ ਹੋਏ ਨੇ, ਸਾਰੇ ਇੱਕ ਤੋਂ ਇੱਕ ਵਧੀਆ ਨੇ ਜੀ। ਆਪਣਾ ਮਕਸਦ ਹੈਗਾ ਵੀਡੀਓ ਨੂੰ ਪਸੰਦ ਕਰਵਾਉਣ ਲਈ, ਸੂਟ ਪਸੰਦ ਹੋਣ ਤੁਹਾਨੂੰ। ਅਤੇ ਆਪਾਂ ਥੋੜ੍ਹੇ ਜਿਹੇ ਹੈਂਡ ਵਰਕ 'ਤੇ ਵੀ ਕਰਵਾਏ ਹੋਏ ਨੇ ਜੀ। ਇਹ ਵਾਲਾ ਦੇਖੋ ਜੀ ਸੂਟ, ਨੈਕ ਅਤੇ ਬਾਟਮ, ਬਾਜੂ ਬਹੁਤ ਸੋਹਣਾ ਵਰਕ ਹੈ ਜੀ। ਇਹ ਜਰੀ ਦੇ ਨਾਲ ਵਰਕ ਹੋਇਆ ਹੋਇਆ। ਸਾਰੇ ਆਪਾਂ ਨੇ ਵਧੀਆ ਖੁਦ ਸੂਟ ਤਿਆਰ ਕਰਵਾਏ ਹੋਏ ਨੇ ਜੀ, ਕਿਉਂਕਿ ਆਪਾਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਇਕੱਠੇ ਸੂਟ ਤਿਆਰ ਕਰਵਾ ਲੈਂਦੇ ਹਾਂ। ਅਤੇ ਇਹ ਵਾਲੇ ਆਪਾਂ ਸਾਰੇ ਕਲੀਅਰ ਕਰਨੇ ਨੇ ਜੀ ਹੁਣ। ਦੇਖੋ ਜੀ, ਵਿੱਚ ਇਹ ਵਾਲੇ ਕਲਰ ਨੇਗੇ। ਜਲਦੀ ਤੋਂ ਜਲਦੀ ਆਪਾਂ ਸਟੋਕ ਕਲੀਅਰ ਕਰਨਾ ਜੀ, ਫਿਰ ਵਿੰਟਰ ਸੀਜ਼ਨ ਵਾਲਾ ਵੀ ਲੈ ਕੇ ਆਉਣਾ। ਅਤੇ ਹੁਣ ਕਿਉਂਕਿ ਹੈਂਡ ਵਰਕ ਜ਼ਿਆਦਾ ਆਏਗਾ, ਪਾਰਟੀ ਵੇਅਰ ਸੂਟ ਸੂਟ ਹੋਇਆ ਕਰਨਗੇ ਜੀ। ਤੁਸੀਂ ਆਪਣੀ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਤੁਹਾਨੂੰ ਆਈਡੀਆ ਜ਼ਰੂਰ ਮਿਲੂਗਾ, ਕੋਈ ਨਾ ਕੋਈ ਨਵੀਂ ਚੀਜ਼ ਦੇਖਣ ਨੂੰ ਸਾਡੀ ਵੀਡੀਓ ਜ਼ਰੂਰ ਮਿਲੂਗੀ। ਇਹ ਵਾਲੀ ਦੇਖੋ ਜੀ, ਹੈਂਡ ਵਰਕ ਦੇ ਵਿੱਚ ਨੇ। ਇਹਦੇ ਵਿੱਚ ਇਹ ਵਾਲੀ ਕਲਰ ਦੇਖੋ ਜੀ, ਬਹੁਤ ਵਧੀਆ ਚੀਜ਼ਾਂ ਬਹੁਤ ਵਧੀਆ ਲੈ ਕੇ ਆਏ ਹਾਂ ਜੀ। ਇਹ ਔਰਗੈਂਜਾ ਦੇ ਉੱਪਰ ਸਟੱਫ ਹੈ ਜੀ, ਔਰਗੈਂਜਾ ਦੇ ਉੱਪਰ ਆਪਾਂ ਨੇ ਹੈਂਡ ਵਰਕ ਕਰਵਾਇਆ ਹੋਇਆ। ਇਹ ਕੁਝ ਕੁ ਭੈਣਾਂ ਨੇ ਆਪਾਂ ਤੇ ਡਿਮਾਂਡ 'ਤੇ ਕਰਵਾਏ ਸੀ, ਫਿਰ ਆਪਾਂ ਨੇ ਕਾਫੀ ਕਲਰਾਂ ਦੇ ਵਿੱਚ ਇਹ ਸੂਟ ਤਿਆਰ ਕਰਵਾਏ ਸੀ, ਬਹੁਤ ਸੇਲ ਹੋਈ ਨੇ ਜੀ। ਮੇਰੀਆਂ ਭੈਣਾਂ ਨੂੰ ਇਹ ਆਪਣਾ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਇਆ, ਕਿਉਂਕਿ ਜੋ ਚੀਜ਼ ਭੈਣਾਂ ਨੂੰ ਪਸੰਦ ਹੁੰਦੀ ਹੈ ਜੀ, ਆਪਾਂ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਫਿਰ ਕਲਰਾਂ ਮੁਤਾਬਕ ਲੈ ਕੇ ਆਉਂਦੇ ਹਾਂ। ਦੇਖੋ ਜੀ, ਇਹ ਮੇਰੀ ਭੈਣ ਨੇ ਕਿਸੇ ਨੇ ਸਿੰਪਲ ਸੂਟ ਤਿਆਰ ਕਰਵਾਇਆ ਸੀ ਕੈਮਰਿਕ ਦੇ ਉੱਪਰ, ਟਾਈ ਐਂਡ ਡਾਈ, ਬਹੁਤ ਵਧੀਆ, ਨਾਲ ਦੁਪੱਟਾ ਜੀ, ਬੋਟਮ ਅਤੇ ਕਲਰ ਦੇਖੋ ਜੀ, ਬਹੁਤ ਜੱਚ ਰਿਹਾ ਸੂਟ। ਇਹ ਮੇਰੀ ਭੈਣ ਨੇ ਸੂਟ ਮੰਗਵਾਇਆ ਸੀਗਾ, ਇਸ ਕਰਕੇ ਆਪਾਂ ਨੇ ਇਹਦੇ ਨਾਲ ਦੇ ਇਸ ਕਲਰ ਦੇ ਵਿੱਚ ਕਈ ਸੂਟ ਤਿਆਰ ਕਰਵਾਏ ਸੀ। ਹੁਣ ਆਪਣੇ ਕੋਲ ਸਿਰਫ ਇਹੀ ਇੱਕ ਸੂਟ ਹੀ ਰਹਿ ਗਿਆ, ਬਾਕੀ ਸਾਰੇ ਸੂਟ ਸੇਲ ਹੋ ਗਏ ਜੀ। ਅਤੇ ਵੀਡੀਓ ਨੂੰ ਪਿਆਰ ਸਤਿਕਾਰ ਨਾਲ ਦੇਖਿਆ ਕਰੋ ਜੀ। ਧੰਨਵਾਦ ਜੀ। ਹੁਣ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਦੇ ਨਾਲ, ਜ਼ਰੂਰ ਦੇਖਿਓ।